ਇੱਕ ਬੜੀ ਮਸ਼ਹੂਰ ਕਹਾਵਤ ਹੈ, ਜਾਤ ਦੀ ਕੋੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਕੁਝ ਇਹੋ ਜਿਹਾ ਹਾਲ ਕੌਮ ਦਾ ਗੱਦਾਰ, ਬੀਜੇਪੀ ਦਾ ਵਫਾਦਾਰ ਮਨਜਿੰਦਰ ਸਿਰਸਾ ਦਾ ਹੈ। ਪੰਜਾਬੀ ਦੇ ਪੇਪਰ ਵਿੱਚ ਫੇਲ ਹੋਣ ਤੋਂ ਬਾਅਦ ਕਿਸ ਤਰ੍ਹਾਂ ਮਨਜਿੰਦਰ ਸਿੰਘ ਸਿਰਸਾ ਆਪਣੇ ਦਿਲ ਦੇ ਅੰਦਰ, ਆਪਣੇ ਦਿਮਾਗ ਦੇ ਅੰਦਰ ਪੰਜਾਬ ਪ੍ਰਤੀ, ਪੰਜਾਬੀ ਪ੍ਰਤੀ ਨਫ਼ਰਤ ਭਰ ਕੇ ਬੈਠਾ ਸੀਗਾ, ਉਹ ਤਦ ਜਗ ਜ਼ਾਹਿਰ ਹੁੰਦੀ ਹੈ ਜਦ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਵੱਲੋਂ ਦਿਲਜੀਤ ਦੋਸਾਂਝ ਦਾ ਇਹ ਕਹਿ ਕੇ ਸ਼ਲਾਘਾ ਕੀਤੀ ਕਰਦੇ ਹੈ ਕਿ ਜਿਹੜਾ ਇਹ ਪੰਜਾਬ ਦਾ ਪੁੱਤਰ ਹੈ, ਉਹ ਕਿਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਨਾਮ, ਪੰਜਾਬੀ ਦਾ ਨਾਮ ਰੋਸ਼ਨ ਕਰ ਰਿਹਾ। ਜਿਸ ਤੋਂ ਬਾਅਦ ਆਪਣਾ ਦਿਮਾਗੀ ਸੰਤੁਲਨ ਖੋ ਬੈਠੇ ਸਿਰਸਾ, ਜਿਸ ਤਰ੍ਹਾਂ ਦਾ ਉਹਨਾਂ ਦਾ ਬਿਆਨ ਆਉਂਦਾ ਹੈ, ਉਹ ਬਿਆਨ ਸੁਣ ਕੇ ਸਿਰਫ ਇਹੀ ਜੱਗ ਜ਼ਾਹਿਰ ਹੁੰਦਾ ਹੈ ਕਿ ਅੱਜ ਸਿਰਸਾ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਪੰਜਾਬ ਪ੍ਰਤੀ ਅਤੇ ਪੰਜਾਬੀਅਤ ਪ੍ਰਤੀ ਕਿੰਨੀ ਨਫ਼ਰਤ ਭਰੀ ਹੋਈ ਹੈ। ਉਹ ਪੰਜਾਬ ਨੂੰ ਭਾਰਤ ਦੇਸ਼ ਦਾ ਹਿੱਸਾ ਹੀ ਨਹੀਂ ਸਮਝਦੇ। ਮੈਂ ਸਿਰਸਾ ਨੂੰ ਕਹਿਣਾ ਚਾਹਾਂਗਾ ਕਿ ਤੁਹਾਨੂੰ ਆਦਤ ਹੈ, ਕਿਉਂਕਿ ਤੁਸੀਂ ਇਸ ਟਾਈਮ ਵਿਹਲੇ ਹੋ ਚੁੱਕੇ ਹੋ, ਤੁਹਾਡੇ ਕੋਲ ਕੋਈ ਹੈ ਨਹੀਂ, ਸਿਰਫ ਤੁਸੀਂ ਆਪਣੇ ਜਿਹੜੇ ਤੁਹਾਡੇ ਆਕਾ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਲਟੇ ਸਿੱਧੇ ਟੇਢੇ ਮੇਢੇ ਸਿਰਫ ਬਿਆਨ ਦਿੰਦੇ ਆ ਸੋਸ਼ਲ ਮੀਡੀਆ ਤੇ। ਆਪਣੇ ਆਪ ਨੂੰ ਚੱਕਣ ਵਾਸਤੇ ਬਸ ਉਲਟੇ ਸਿੱਧੇ ਬਿਆਨ ਦੇਣੇ ਆ, ਮਸ਼ਹੂਰ ਹੋਣ ਵਾਸਤੇ ਬਿਆਨ ਦੇਣੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਸਿੱਖ ਤੋਂ ਪੰਜਾਬ ਵੱਖਰਾ ਨਹੀਂ, ਪੰਜਾਬ ਤੋਂ ਸਿੱਖ ਵੱਖਰਾ ਨਹੀਂ। ਜਿਹੜੇ ਪੰਜਾਬ ਦਾ ਪੰਜਾਬ ਸਟੇਟ ਹੈ, ਉਹ ਬਾਕੀ ਸਟੇਟਾਂ ਵਾਂਗਰ ਭਾਰਤ ਦੇ ਨਕਸ਼ੇ ਤੇ ਹੀ ਆਉਂਦੀ ਹੈ। ਭਾਰਤ ਦਾ ਹਿੱਸਾ ਪੰਜਾਬ। ਜਿਹੜੇ ਪੰਜਾਬ ਦੇ ਲੋਕ ਨੇ, ਉਹ ਹਿੰਦੁਸਤਾਨ ਦੇ ਸੰਵਿਧਾਨ ਨੂੰ ਹੀ ਮੰਨਦੇ ਆ, ਹਿੰਦੁਸਤਾਨ ਦੇ ਕਾਨੂੰਨ ਨੂੰ ਹੀ ਮੰਨਦੇ ਆ। ਉਹ ਗੱਲ ਵੱਖਰੀ ਹੈ, ਪਰ ਤੁਹਾਡੇ ਵਰਗੇ ਜਿਹੜੇ ਲੋਕ ਹੈ, ਜਿਸ ਤਰ੍ਹਾਂ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਖਰਾਬ ਕੀਤਾ, ਅੱਜ ਪੰਜਾਬ ਨੂੰ ਭਾਰਤ ਤੋਂ ਵੱਖਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਜਿਹੜੇ ਇਹ ਭੱਦਰ ਪੁਰਸ਼ ਮਨਜਿੰਦਰ ਸਿੰਘ ਸਿਰਸਾ ਵਰਗੇ ਲੋਕ ਨੇ, ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ, ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਨਾ, ਹੇ ਵਾਹਿਗੁਰੂ, ਇਹਨਾਂ ਵਰਗਿਆਂ ਭੱਦਰ ਪੁਰਸ਼ਾਂ ਲੋਕਾਂ ਨੂੰ ਸਦਬੁੱਧੀ ਦਿਓ ਤਾਂ ਕਿ ਇਹਨਾਂ ਨੂੰ ਅਕਲ ਆਏ, ਸਮਝ ਆਏ ਕਿ ਕਿਸ ਤਰ੍ਹਾਂ ਦੇ ਬਿਆਨ ਸੋਸ਼ਲ ਮੀਡੀਆ ਤੇ ਦੇਣੇ ਹੈ। ਔਰ ਪੰਜਾਬ ਦੇ ਪ੍ਰਤੀ, ਜਿਹੜੀ ਪੰਜਾਬ ਹੈ ਉਹ ਸਿੱਖਾਂ ਦੀ, ਗੁਰੂ ਪੀਰਾਂ ਦੀ ਧਰਤੀ ਹੈ, ਪੰਜਾਬ ਦੇ ਪ੍ਰਤੀ ਇਹਨਾਂ ਦੇ ਦਿਲ ਦੇ ਵਿੱਚ ਨਫ਼ਰਤ ਨਾ ਭਰ ਕੇ ਪੰਜਾਬ ਭਰੇ, ਮਾਫ ਕਰਨਾ, ਅ, ਪਿਆਰ ਭਰੇ।